ਪਾਕਿਸਤਾਨ ਨੇ ਭਾਰਤ ਦੀ ਨਵੀਂ ਸਰਕਾਰ ਦੇ ਨਾਲ ਆਪਣੇ ਸੰਬੰਧ ਸੁਧਾਰਨ ਦੀ ਦਿਸ਼ਾ ਵੱਲ ਇੱਕ ਨਵਾਂ ਕਦਮ ਚੁੱਕਿਆ ਹੈ। ਪਾਕਿਸਤਾਨ ਨੇ ਭਾਰਤ ਦੇ ਇੱਕ ਸੌ ਇਕਵੰਜਾ ਮਛੁਆਰਿਆਂ ਨੂੰ ਰਿਹਾ ਕਰ ਦਿੱਤਾ ਹੈ। ਵੱਡੀ ਖਬਰ ਇਸ ਵੇਲੇ ਦੀ ਕਿ ਭਾਰਤ ਨੇ ਰਿਹਾ ਕਰ ਦਿੱਤੇ ਨੇ ਇੱਕ ਸੌ ਇਕਵੰਜਾ ਭਾਰਤ ਦੇ ਮਛੁਆਰੇ, ਯਾਨੀ ਕਿ ਕਰਾਚੀ ਤੇ ਹੈਦਰਾਬਾਦ ਦੀ ਜੇਲ੍ਹਾਂ ਵਿੱਚ ਇਹਨਾਂ ਨੂੰ ਰਿਹਾ ਕੀਤਾ ਗਿਆ ਹੈ। ਇੱਕ ਸੌ ਇਕਵੰਜਾ ਭਾਰਤੀ ਮਛੇਰੇ ਪਾਕਿਸਤਾਨ ਵੱਲੋਂ ਰਿਹਾ ਕਰ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਭਾਰਤ ਨੇ ਪਾਕਿਸਤਾਨ ਨੇ ਇੱਕ ਸੌ ਇਕਵੰਜਾ ਭਾਰਤੀ ਮਛੇਰਿਆਂ ਨੂੰ ਰਿਹਾ ਕੀਤਾ ਹੈ ਤੇ ਰਾਜਨੀਤਿਕ ਮਾਹਿਰਾਂ ਦੀ ਜੇਕਰ ਮੰਨੀਏ ਤਾਂ ਮਛੇਰਿਆਂ ਨੂੰ ਰਿਹਾ ਕਰਨ ਦਾ ਇਹ ਫੈਸਲਾ ਬੀਜੇਪੀ ਦੀ ਨਵੀਂ ਨੇਤਰਤਵ ਵਾਲੀ ਸਰਕਾਰ ਨੂੰ ਸਕਾਰਾਤਮਕ ਸੰਦੇਸ਼ ਦੇਣ ਦੇ ਲਈ ਇੱਕ ਕਦਮ ਜਿਹੜਾ ਹੈ ਪਾਕਿਸਤਾਨ ਵੱਲੋਂ ਚੁੱਕਿਆ ਗਿਆ ਹੈ। ਯਾਨੀ ਕਿ ਪਾਕਿਸਤਾਨ ਨੇ ਭਾਰਤ ਦੀ ਨਵੀਂ ਸਰਕਾਰ ਦੇ ਨਾਲ ਸੰਬੰਧ ਸੁਧਾਰਨ ਦੇ ਵੱਲ ਇੱਕ ਨਵਾਂ ਕਦਮ ਚੁੱਕ ਲਿਆ ਹੈ। ਪਹਿਲਾ ਕਦਮ ਪੁੱਟਿਆ ਗਿਆ ਹੈ ਪਾਕਿਸਤਾਨ ਵੱਲੋਂ। ਕੱਲ ਨਵਾਜ਼ ਸ਼ਰੀਫ ਦਾ ਦੌਰਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਭਾਰਤ ਪਹੁੰਚਣਗੇ Narendra Modi ਦੇ ਸਹੁੰ ਚੁੱਕ ਸਮਾਗਮ ਦੇ ਲਈ ਤੇ ਉਸ ਤੋਂ ਪਹਿਲਾਂ ਇਹ ਕਦਮ ਚੁੱਕਿਆ ਗਿਆ ਹੈ ਪਾਕਿਸਤਾਨ ਵੱਲੋਂ, ਯਾਨੀ ਕਿ ਸਕਾਰਾਤਮਕ ਕਦਮ ਇਸ ਨੂੰ ਕਿਹਾ ਜਾ ਸਕਦਾ ਹੈ। ਵੱਖੋ ਵੱਖ ਰਾਜਾਂ ਦੇ ਇਹਨਾਂ ਮਛੁਆਰਿਆਂ ਨੂੰ ਕੱਪੜੇ, ਕੁਝ ਨਗਦ ਰਾਸ਼ੀ, ਉਪਹਾਰ ਵੀ ਦਿੱਤੇ ਜਾਣਗੇ ਤੇ ਬੱਸ ਰਾਹੀਂ ਕਰਾਚੀ ਤੋਂ ਲਾਹੌਰ ਇਹਨਾਂ ਨੂੰ ਲਿਆਂਦਾ ਜਾਏਗਾ। ਪਾਕਿਸਤਾਨ ਵੱਲੋਂ ਭਾਰਤੀ ਮਛੇਰੇ ਰਿਹਾ ਕੀਤੇ ਗਏ।